ਖਡੂਰ ਸਾਹਿਬ ਦੀ ਧਰਤੀ ਇੰਨੀ ਪਵਿੱਤਰ ਹੈ, ਇਸ ਧਰਤੀ ਤੇ ਅੱਠ ਗੁਰੂ ਸਾਹਿਬਾਨਾਂ ਦੇ ਚਰਨ ਪਏ ਆ। ਇਸ ਧਰਤੀ ਤੇ ਗੁਰੂ ਅੰਗਦ ਪਾਤਸ਼ਾਹ ਜੀ ਨੇ ਗੁਰਮੁਖੀ ਲਿਪੀ ਦਾ ਸੁਧਾਰ ਕਰਕੇ ਆਪਣੇ ਹੱਥੀਂ ਇੱਕ ਕਾਇਦਾ ਤਿਆਰ ਕੀਤਾ। ਇਸ ਧਰਤੀ ਤੇ ਗੁਰੂ ਅੰਗਦ ਪਾਤਸ਼ਾਹ ਜੀ ਨੇ ਭਾਈ ਬਾਲਾ ਜੀ ਕੋਲੋਂ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਸਾਖੀਆਂ ਸੁਣੀਆਂ ਤੇ ਭਾਈ ਪੈੜਾ ਮੋਖਾ ਜੀ ਕੋਲੋਂ ਉਹ ਜਨਮ ਸਾਖੀ ਹੱਥੀਂ ਲਿਖਵਾਈ। ਇਸ ਧਰਤੀ ਤੇ ਗੁਰੂ ਅੰਗਦ ਪਾਤਸ਼ਾਹ ਜੀ ਨੇ ਮੱਲ ਅਖਾੜਾ ਸ਼ੁਰੂ ਕੀਤਾ, ਜਿੱਥੇ ਪਹਿਲਵਾਨ ਆਪਣੇ ਸਰੀਰ ਦਾ ਜ਼ੋਰ ਲਾਉਂਦੇ ਸੀ, ਭਲਵਾਨੀ ਸ਼ੁਰੂ ਕੀਤੀ। ਖਡੂਰ ਸਾਹਿਬ ਇੱਕ ਅਜਿਹੀ ਧਰਤੀ ਹੈ, ਮਾਝੇ ਦੇ ਮਝੈਲਾਂ ਦੀ ਧਰਤੀ ਹੈ। ਇੱਥੋਂ ਦੇ ਲੋਕਾਂ ਨੇ ਅਬਦਾਲੀ ਦਾ ਮੂੰਹ ਮੋੜਿਆ। ਇਹ ਧਰਤੀ ਬੜੀ ਪਵਿੱਤਰ ਹੈ, ਬਹਾਦਰ ਸੂਰਬੀਰ ਯੋਧਿਆਂ ਦੀ ਧਰਤੀ ਹੈ। ਦਿੱਲੀ ਤਖਤ ਦੇ ਨਾਲ ਕਿਸੇ ਨੇ ਮੱਥਾ ਲਾਇਆ ਤੇ ਉਹ ਖਡੂਰ ਸਾਹਿਬ ਦੇ ਲੋਕਾਂ ਨੇ ਸ਼ੁਰੂਆਤ ਕੀਤੀ ਹੈ। ਇੱਥੋਂ ਦੇ ਲੋਕਾਂ ਨੇ ਮੱਥਾ ਲਾਇਆ, ਕਿਉਂਕਿ ਇਹ ਧਰਤੀ ਯੋਧਿਆਂ ਤੇ ਸੂਰਬੀਰਾਂ ਤੇ ਗੁਰੂ ਸਾਹਿਬਾਨਾਂ ਦੀ ਹੈ।